ਸਤਿ ਸ਼੍ਰੀ ਅਕਾਲ ਸਾਰੇ ਵੀਰਾਂ ਨੂੰ, Apna Dairy Farm channel ਉੱਤੇ ਤੁਹਾਡਾ ਸਾਰਿਆਂ ਦਾ ਸਵਾਗਤ ਆ। ਜਿਨ੍ਹਾਂ ਨੇ ਚੈਨਲ ਅਜੇ ਤੱਕ ਆਪਣਾ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤਾਂ ਕਿ ਹਰ ਨਵੀਂ ਆਉਣ ਵਾਲੀ ਵੀਡੀਓ ਤੁਹਾਡੇ ਤੱਕ ਪਹਿਲਾਂ ਪਹੁੰਚ ਸਕੇ। ਤੇ ਬਾਕੀ ਇੱਕ ਬੇਨਤੀ ਹੈ, ਜਿਹੜਾ ਵੀ ਵੀਰ YouTube ਤੋਂ ਵੀਡੀਓ ਵੇਖ ਕੇ ਡੰਗਰ ਜਾਂ ਆਨਲਾਈਨ ਕਿਤੋਂ ਵੀ ਵੇਖ ਕੇ ਡੰਗਰ ਲੈਂਦਾ ਵਾ ਨਾ, ਉਹਦੀ ਦੋ ਟਾਈਮ ਸੂਏ ਸਵਾਏ ਡੰਗਰ ਦੀ ਤਸੱਲੀ ਕਰਿਆ ਕਰੋ ਚੋ ਕੇ। ਸੂਣ ਵਾਲੇ ਡੰਗਰ ਦੇ ਥਣ ਟਿੱਪ ਕੇ, ਚੈੱਕ ਪਾਸ ਕਰਕੇ, ਤਸੱਲੀ ਕਰਕੇ ਫੇਰ ਖਰੀਦਿਆ ਕਰੋ। ਵਪਾਰੀ ਕਿਸੇ ਵੀ ਵੀਰ ਦੀ ਗਰੰਟੀ ਤੇ ਨਾ ਪਸ਼ੂ ਖਰੀਦਿਆ ਕਰੋ।
ਅੱਜ ਆਏ ਆਪਾਂ ਪ੍ਰਭ ਵੀਰ ਕੋ ਬੁੱਢੇ ਥੇ।
ਸਤਿ ਸ਼੍ਰੀ ਅਕਾਲ ਵੀਰ ਜੀ। ਭਾਈ, ਆਪਣਾ ਐਡਰੈਸ ਹੈਗਾ ਜੀ ਪਿੰਡ ਬੁੱਢਾ ਥੇ, ਤਹਿਸੀਲ ਬਾਬਾ ਬਕਾਲਾ ਸਾਹਿਬ, ਜ਼ਿਲ੍ਹਾ ਅੰਮ੍ਰਿਤਸਰ ਸਾਹਿਬ ਤੇ ਨੇੜੇ ਪੈਂਦਾ ਹੈ ਬਿਆਸ। ਤੇ ਮੋਬਾਈਲ ਨੰਬਰ ਜੀ ਆਪਣਾ 7837168043, 7837168043। ਆਹ ਵੀਰ ਜੀ ਆਪਣੇ ਕੋਲ ਮੱਝ ਜੇ, ਕੋਈ ਤੀਜੇ ਸੂਏ ਸੂਣੀ ਜੇ, ਵੱਡੀ ਮੱਝ ਵਾ, 1 ਮਹੀਨਾ ਤੇ 7-8 ਦਿਨ ਲੈਂਦੀ ਆ ਸੂਣ ਦੇ ਵਿੱਚ ਇਹ। ਤੇ 15-16 litre ਤੇ ਚੱਲਣ ਵਾਲੀ ਮੱਝ ਵਾ। ਐ ਸੀਲ ਠੰਡੀ ਆ, ਵੇਖ ਸਕਦੇ ਤੁਸੀਂ, ਜਿੱਦਾਂ ਮਰਜ਼ੀ ਬਹਿ ਜਾਓ ਭਾਵੇਂ। ਆਹ ਵੇਖ ਲਓ, HF ਗਾਈਆਂ ਨੂੰ ਮਾਤ ਪਾਉਂਦੀ ਹੈ ਮੱਝ। ਇਧਰੋਂ ਬਹਿਣਾ, ਇਧਰੋਂ ਬਹਿ ਜਾਓ, ਦੂਜੇ ਪਾਸਿਓਂ ਬਹਿਣਾ ਵਾ। ਫੁੱਲ ਵੱਡੀ ਮੱਝ ਵਾ, ਜਿੱਧਰੋਂ ਮਰਜ਼ੀ ਬਹਿ ਜਾਓ। ਮੈਂ ਕਹਿੰਦਾ ਵੀ ਗਾਂ ਵਾ, ਮੱਝ ਕਾਹਦੀ ਆ, ਫੁੱਲ ਵਜੂਦ ਦੀ ਮੱਝ ਵਾ।
ਵੀਰ ਜੀ, ਤੋਰ ਕੇ ਵਿਖਾਓ ਹੁਣ ਮੱਝ।
ਲੋ ਵੀਰ, ਤੋਰ ਕੇ ਲੱਗੇ ਹੁਣ। ਮੱਝ ਪੂਰੀ ਠੰਡੀ ਆ ਭਾਈ, ਵੇਖ ਲਿਆ ਤੁਸੀਂ ਕਿਦਾਂ ਦੀ ਆ ਪੂਰੀ। ਮੈਂ ਕਹਿੰਦਾ ਵੀ ਨਿਆਣਾ ਭਾਵੇਂ ਥੱਲੇ ਲਾਉਣੀ ਤੇ ਮੱਝ ਕਦੇ ਹਿੱਲਣ ਹੁੱਲਣ ਵਾਲੀ ਨਹੀਂ ਆ। ਤੁਸੀਂ ਵੇਖ ਸਕਦੇ ਹੋ। ਥਣ ਚੱਡਾ ਵਿਖਾਓ ਮਗਰੋਂ ਭਾਈ, ਵੇਖੋ ਐ, ਮੈਂ ਕਹਿੰਦਾ ਵੀ ਵੀਰ ਜੀ ਪੂਰੀ ਸਿਰਾ ਹੈ।
ਸੂਆ ਕਿੰਨਵਾਂ ਵੀਰ ਜੀ ਇਹ?
ਸੂਆ ਵੀਰ ਜੀ ਤੀਜਾ ਸੂਣੀ ਜੇ। ਘਰ ਵਾਲਿਆਂ ਤੀਜਾ ਕਿਹਾ, ਤੀਜਾ ਹੀ ਹੋਣੀ ਆ, ਝੂਠ ਨਹੀਂ ਮਾਰ ਜਾਂਦੇ। ਤੇ ਆਹ ਵੇਖ ਲਓ ਵੀਰ ਜੀ, ਕਿੱਡੀ ਮੱਝ ਵਾ, ਐਡੀ ਮੱਝ ਵੇਖ ਲਓ। ਆਉਂਦੀ ਵੀਰ ਜੀ, ਜਿਹੜਾ ਆਪਾਂ ਰੇਟ ਕਰ ਦੇਣਾ, ਦੂਣ ਵਾਲੀ ਮੱਝ ਵਾ।
ਕੀ ਰੇਟ ਜੇ?
ਵੀਰ ਜੀ, ਮੁੱਲ ਭਾਵੇਂ ਸੱਜੇ ਨੂੰ ਦੇਈਏ ਤੇ ਫੇਰ ਤੇ ਆਪਾਂ ਡੇਢ ਡੂਢ ਕਰ ਦੇਣੀ ਸੀ। ਹੁਣ ਜਿਹੜਾ ਮੁੱਲ ਆਪਾਂ ਕਰ ਦੇਣਾ ਇਹਦਾ, ਉੜਦੀਆਂ ਵਾਲਾ ਹੀ ਕਰ ਦੇਣਾ ਜੇ। ਅੱਜ ਦੀ ਤਰੀਕ 'ਚ ਜਿਹੜਾ ਲੈ ਜੇ, 92,000 ਰੁਪਏ ਦੀ ਦਵਾਂਗੇ। ਬਾਕੀ ਕੋਈ ਨਹੀਂ, ਆਏ ਗਏ ਦਾ ਮਾਣ ਤਾਣ ਕਰਾਂਗੇ ਭਾਈ ਪੂਰਾ।
ਠੀਕ ਹੈ ਜੀ।
ਵੀਰ ਜੀ, ਹਾਂ ਨਾ ਜਿਹੜੀ ਦਵਾਂਗੇ, 87,000 ਰੁਪਏ ਦੀ ਦੇ ਦਾਂਗੇ। ਤੇ ਪਿੰਡ ਹੀ ਆਪਣਾ ਬੁੱਢਾ ਥੇ, ਨੇੜੇ ਪੈਂਦਾ ਹੈ ਬਿਆਸ, ਤਹਿਸੀਲ ਬਾਬਾ ਬਕਾਲਾ ਸਾਹਿਬ, ਜ਼ਿਲ੍ਹਾ ਅੰਮ੍ਰਿਤਸਰ ਸਾਹਿਬ।
ਨੰਬਰ ਬੋਲ ਦਿਓ ਇੱਕ ਵਾਰੀ ਆਪਣਾ।
7837168043। ਵੀਰ ਜੀ ਫੋਨ ਕਰਕੇ ਜਰੂਰ ਗੱਲ ਕਰਨ ਵੀਰ, ਕੋਈ ਨਹੀਂ, ਆਪਾਂ ਪਤਾ ਨਹੀਂ ਕਿੱਥੇ ਛੱਡ ਦੇਣੀ ਜੇ। ਤੇ ਜਿਹੜੀ ਗੱਲ ਕਹੀ ਆ ਵਾਕਿਆ ਸੀਲ ਠੰਡੀ ਆ, ਵੇਖ ਲਓ ਮੱਝ, ਜਿੱਥੇ ਮਰਜ਼ੀ ਖਿਲਾਰ ਲਓ, ਐਦਾਂ ਬਹਿ ਜਾਓ ਭਾਵੇਂ। ਆਹ ਲਓ, ਕਿਤੇ ਹਿਲਦੀ ਮੱਝ। ਮੈਂ ਕਹਿੰਦਾ ਇਦਾਂ ਦਾ ਡੰਗਰ ਮਿਲਦਾ ਨਹੀਂ ਹੈ ਭਾਈ, ਜਿਹੜੇ ਪੂਰੇ HF ਗਾਈ ਕਿ ਨਹੀਂ। ਮੱਝ ਨੂੰ ਕੋਈ ਗਾੜੀ ਆਪਾਂ ਬੰਨ੍ਹਿਆ ਨਹੀਂ ਕਿਤੇ, ਵੇਖ ਲਓ, ਐਦਾਂ ਖਲੋਤੀ ਕਿ ਨਹੀਂ ਮੱਝ। ਇਹ ਹੁੰਦੀ ਹੈ ਅਸਲੀ ਮੱਝ।
ਬਾਈ ਕਹਿੰਦਾ ਜਿਹੜਾ ਮੁੱਲ ਕੀਤਾ ਉਹ 4 ਤੋਂ 5 ਦਿਨ ਦਾ ਮੁੱਲ ਆ, ਮੁੜ ਕੇ ਟਾਈਮ ਲੰਘਣ ਤੋਂ ਬਾਅਦ ਮੱਝ ਦਾ ਮੁੱਲ ਦਾ ਫਰਕ ਪੈ ਜਾਣਾ ਵਾ। ਇਹ ਕੱਚੀ ਮੱਝ ਦਾ ਮੁੱਲ ਵਾ। ਕਹਿੰਦਾ ਕੋਈ ਸੱਜਰ ਵੀਰ ਮੁੜ ਕੇ ਇਹ ਨਾ ਕਹੇ ਕੱਲ੍ਹ ਨੂੰ ਸੱਜਰ ਦਾ ਖਰਿਆ ਮੁੱਲ ਵਾ, ਇਹ ਕੱਚੀ ਮੱਝ ਦਾ ਮੁੱਲ ਆ। ਧੰਨਵਾਦ ਸਾਰੇ ਵੀਰਾਂ ਦਾ।